ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਜਾਗਦੀ ਜ਼ਮੀਰ ਵਾਲੇ ਬੰਦੇ ਨੇ ਨਾ, ਅੱਜ ਜਲੰਧਰ ਦੇ ਡੀਸੀ ਦਫ਼ਤਰ ਦੇ ਸਾਹਮਣੇ ਇਕੱਤਰ ਹੋਏ ਆ। ਔਰ ਕਿਸ ਕਰਕੇ ਇਕੱਤਰ ਹੋਏ ਇਕੱਤਰ ਹੋਏ ਆ ਕਿ ਅੱਜ ਤੋਂ ਠੀਕ ਦਸ ਸਾਲ ਪਹਿਲਾਂ ਇਹੀ ਕਾਂਗਰਸ ਪਾਰਟੀ ਤੇ ਇਹੀ ਕੈਪਟਨ ਅਮਰਿੰਦਰ ਸਿੰਘ ਤੇ ਇਹਨਾਂ ਦੇ ਹੋਰ ਆਗੂ ਦਸ ਸਾਲ ਅਕਾਲੀਆਂ ਨੂੰ ਕੋਸਦੇ ਰਹੇ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਨੇ, ਬਾਦਲਾਂ ਨੇ ਹਰ ਕਿਸਮ ਦਾ ਮਾਫੀਆ ਪੈਦਾ ਕੀਤਾ ਹੈ। ਲੈਂਡ ਮਾਫੀਆ, ਸੈਂਡ ਮਾਫੀਆ, ਸ਼ਰਾਬ mafia, transport mafia, cable mafia, ਇਹਨਾਂ ਦੇ ਇਲਜ਼ਾਮ ਸੀ ਔਰ ਛੱਤਾਂ ਤੇ ਚੜ੍ਹ ਕੇ ਰੌਲਾ ਪਾਉਂਦੇ ਰਹੇ ਕਿ ਇਹਨਾਂ ਦੀ ਬਦਮਾਸ਼ੀ, ਇਹਨਾਂ ਦੀ ਬੁਰਸ਼ਾਗਰਦੀ ਪੰਜਾਬ ਵਿੱਚ ਅਸੀਂ ਖਤਮ ਕਰਾਂਗੇ। ਪੰਜਾਬ ਦੇ ਵਿੱਚ ਚੋਣਾਂ ਹੋਈਆਂ, ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਸਰਕਾਰ ਬਣਾਉਣ ਦਾ ਮੌਕਾ ਦਿੱਤਾ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ। ਕੇਵਲ ਤਿੰਨ ਮਹੀਨੇ ਵੀ ਨਹੀਂ ਹੋਏ ਹਲੇ ਭਰਾਓ, ਤਿੰਨ ਮਹੀਨੇ ਵੀ, ਤਿੰਨਾਂ ਮਹੀਨਿਆਂ 'ਚ ਜੋ ਕੰਮ ਬਾਦਲ ਹੁਣੀ ਕਰਦੇ ਸੀਗੇ ਉਹਨਾਂ ਲੀਹਾਂ ਦੇ ਉੱਤੇ ਤੁਰ ਪਏ ਨੇ, ਉਹਨਾਂ ਲੀਹਾਂ ਦੇ ਉੱਤੇ ਤੁਰ ਪਏ ਨੇ। ਅੱਜ ਪੰਜਾਬ ਦੇ ਵਿੱਚ ਆਮ ਅਖਬਾਰਾਂ ਲਿਖ ਰਹੀਆਂ, ਚਰਚਾ ਹੋ ਰਹੀ ਆ ਸੱਥਾਂ ਦੇ ਵਿੱਚ ਕਿ ਪੰਜਾਬ 'ਚ ਮਹਿਜ਼ ਪੱਗਾਂ ਦੇ ਰੰਗ ਬਦਲੇ ਨੇ। ਜਿਹੜੀਆਂ ਨੀਲੀਆਂ ਪੱਗਾਂ ਅਕਾਲੀਆਂ ਦੀਆਂ, ਉਹਦੀ ਜਗ੍ਹਾ ਤੇ ਰਵਾਇਤੀ ਜੋ ਚਿੱਟਾ ਰੰਗ ਹੈ ਕਾਂਗਰਸ ਦਾ, ਉਹ ਆ ਗਿਆ। ਜਿਹੜਾ ਕੇਸਰੀ ਝੰਡਾ ਸੀ ਅਕਾਲੀਆਂ ਦਾ, ਬਾਦਲਾਂ ਦਾ, ਉਹਦੀ ਜਗ੍ਹਾ ਦੇ ਉੱਤੇ ਜਿਹੜਾ ਤਿਰੰਗਾ ਝੰਡਾ ਕਾਂਗਰਸ ਦਾ, ਉਹਦਾ ਰੰਗ ਲਹਿਰਾ ਰਿਹਾ ਵਾ। ਲੇਕਿਨ ਕੰਮਕਾਰ ਕਰਨ ਦਾ ਤਰੀਕਾ ਬਿਲਕੁਲ ਇਨ ਬਿਨ ਉਹੀ, ਉਹੀ ਅਫਸਰ, ਉਹੀ ਸਿਆਸੀ ਆਗੂ, ਉਹੀ ਸਾਰਾ ਵਰਕ ਕਲਚਰ ਔਰ ਸਾਰੇ ਜੋ ਲੁੱਟ ਖਸੁੱਟ ਦਸ ਵਰੇ ਅਕਾਲੀ ਕਰਦੇ ਰਹੇ, ਬਾਦਲ ਕਰਦੇ ਰਹੇ, ਉਹ ਅੱਜ ਕਾਂਗਰਸ ਵਾਲਿਆਂ ਨੇ ਆਪਣਾ ਕੰਮ ਸ਼ੁਰੂ ਲੁੱਟ ਖਸੁੱਟ ਦਾ ਕਰਤਾ। ਹਲੇ ਚੋਣਾਂ ਹੋ ਕੇ ਨਿਬੜੀਆਂ ਹੀ ਸੀ ਤਾਂ ਜਿਹੜਾ ਟਰੱਕ ਯੂਨੀਅਨ ਦਾ ਵਪਾਰ ਆ ਮਾਲਵੇ ਦੇ ਵਿੱਚ ਆਪਣੇ ਨਾਲੋਂ ਬਹੁਤ ਜ਼ਿਆਦਾ ਵਾ, ਪੈਂਦੀ ਸੱਟੇ ਟਰੱਕ ਯੂਨੀਅਨਾਂ ਦੇ ਉੱਤੇ ਕਬਜ਼ਾ ਕੀਤਾ ਗਿਆ ਕਾਂਗਰਸ ਦੇ ਆਗੂਆਂ ਵੱਲੋਂ। ਬੰਦੇ ਮਰੇ ਉੱਥੇ, ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਹੋਈ। ਅੱਛੀ ਤਰ੍ਹਾਂ ਘੋਖ ਕਰ ਲਓ, ਪੰਜਾਬ ਦੇ ਠੇਕਿਆਂ ਦੀ ਸ਼ਰਾਬ ਦੀ ਨਿਲਾਮੀ ਦੇ ਵਿੱਚ ਜੋ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਜਿਹੜਾ ਸ਼ਰਾਬ ਦਾ ਕਾਰਟਲ ਕਬਜ਼ੇ ਤੇ ਸੀ ਪੰਜਾਬ 'ਚ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ, ਪੌਂਟੀ ਚੱਡੇ ਦੇ ਨਾਲ ਜੋ ਕਾਂਗਰਸੀਆਂ ਦੇ ਸੰਬੰਧ ਸੀ ਸਾਰੇ ਪੰਜਾਬ ਦੇ ਵਿੱਚ, ਉਹੀ ਸ਼ਰਾਬ ਦਾ ਮਾਫੀਆ ਤੇ ਕਾਰਟਲ ਅੱਜ ਪੰਜਾਬ ਦੇ ਸ਼ਰਾਬ ਦੇ ਠੇਕਿਆਂ ਤੇ ਕਾਬਜ਼ ਹੋ ਗਿਆ।
ਇਸੇ ਤਰ੍ਹਾਂ ਟਰਾਂਸਪੋਰਟ ਦੀ ਗੱਲ ਹੋਈ, ਝਗੜੇ ਹੋਏ, ਕਾਂਗਰਸੀਆਂ ਨੇ ਅਕਾਲੀਆਂ ਦੇ ਗੋਲੀਆਂ ਚਲਾਈਆਂ, ਆਪਸ ਪੱਗੋ ਲੱਥੀ ਹੋਏ ਕਿ ਹੁਣ ਸਾਡੀ ਵਾਰੀ ਆ ਗਈ ਆ, ਹੁਣ ਟਰਾਂਸਪੋਰਟ ਤੇ ਕਬਜ਼ਾ ਤੇ ਟਰਾਂਸਪੋਰਟ ਦੀ ਲੁੱਟ ਕਰਨ ਦਾ ਮੌਕਾ ਸਾਡੀ ਕਾਂਗਰਸ ਪਾਰਟੀ ਨੂੰ ਦਿੱਤਾ ਜਾਵੇ। ਭਰਾਓ, ਰਹਿੰਦੀ ਖੁੰਦੀ ਕਸਰ ਰਾਣਾ ਗੁਰਜੀਤ ਸਿੰਘ, ਜਿਹੜੇ ਕਿ ਉਦਾਂ ਆਪਣੇ ਆਪ ਨੂੰ ਵੱਡੇ ਕਾਰੋਬਾਰੀ ਅਖਵਾਉਂਦੇ ਨੇ, ਲੇਕਿਨ ਲਾਲਚ ਨਹੀਂ ਅੰਦਰੋਂ ਜਾ ਰਿਹਾ। ਕਹਿੰਦੇ ਨੇ ਸਾਡਾ ਹਜ਼ਾਰਾਂ ਕਰੋੜਾਂ ਦਾ ਵਪਾਰ ਆ, ਲੇਕਿਨ ਰੇਤਾ ਦੇ ਵਪਾਰ ਦੇ ਉੱਤੇ ਵੀ ਉਹਨਾਂ ਦੀ ਨਜ਼ਰ ਸੀਗੀ ਔਰ ਉਹਨਾਂ ਨੇ ਆਪਣੇ ਹੱਥ ਠੋਕਿਆਂ ਦੇ ਜ਼ਰੀਏ, ਤੁਸੀਂ ਹੈਰਾਨ ਹੋਵੋਗੇ ਸਾਰੇ ਸੁਣ ਕੇ ਕਿ ਚਾਰ ਕਰਿੰਦਿਆਂ ਦਾ ਨਾਮ ਛਪਿਆ ਉਹਨਾਂ ਦਾ। ਉਹਨਾਂ ਵਿੱਚ ਇੱਕ ਕਰਿੰਦਾ ਅਮਿਤ ਬਹਾਦਰ, ਜਿਹੜਾ ਉਹਨਾਂ ਦਾ ਖਾਨਸਾਮਾ ਸੀ, ਜੋ ਪਰੌਂਠੇ ਬਣਾਉਂਦਾ ਸੀ ਰਾਣਾ ਗੁਰਜੀਤ ਸਿੰਘ ਦੇ ਟੱਬਰ ਵਾਸਤੇ, ਉਸ ਪਰੌਂਠੇ ਬਣਾਉਣ ਵਾਲੇ ਨੇਪਾਲੀ ਨੂੰ ਰਾਣਾ ਗੁਰਜੀਤ ਸਿੰਘ ਦੀ ਸ਼ਹਿ ਤੇ ਸਭ ਤੋਂ ਪੰਜਾਬ ਦੀ ਮਹਿੰਗੀ ਖੱਡ ਦੀ ਬੋਲੀ ਲਗਾਈ ਗਈ ਭਰਾਓ, ਸਾਢੇ ਛੱਬੀ ਕਰੋੜ ਰੁਪਏ ਦੀ। ਔਰ ਪੰਜਾਬ 'ਚ ਜਿਹੜੀ ਈ ਆਕਸ਼ਨ ਹੋਈ, ਉਹਦਾ ਅਸੂਲ ਸੀਗਾ ਕਿ ਪੰਜਾਹ ਪਰਸੈਂਟ ਬੋਲੀ ਦਾ ਪੈਸਾ ਖਜ਼ਾਨੇ ਦੇ ਵਿੱਚ ਆਨਲਾਈਨ ਆਰਟੀਐਸ ਆਰਟੀਜੀਐਸ ਰਾਹੀਂ ਪੈਸਾ ਤੇਈ ਮਈ ਦੋ ਹਜ਼ਾਰ ਸਤਾਰਾਂ ਨੂੰ ਜਮ੍ਹਾਂ ਹੋਣਾ ਚਾਹੀਦਾ। ਤੇਈ ਮਈ ਨੂੰ ਸ਼ਾਮ ਨੂੰ ਜਦੋਂ ਪੰਜ ਵਜੇ ਪੈਸੇ ਜਮ੍ਹਾਂ ਹੋਏ, ਪੰਜਾਬ ਦੇ ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ ਕਿ ਅਮਿਤ ਬਹਾਦਰ ਇੱਕ ਖਾਨਸਾਮੇ ਨੇ ਸਾਢੇ ਤੇਰਾਂ ਕਰੋੜ ਰੁਪਈਆ ਯਕਮੁਸ਼ਤ ਆਪਣੇ ਅਕਾਊਂਟ ਚੋਂ ਪੰਜਾਬ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ। ਬਾਕੀ ਕਰਿੰਦਿਆਂ ਨੇ ਵੀ ਕਰਾਇਆ। ਗਿਆਰਾਂ ਹਜ਼ਾਰ ਰੁਪਈਆ ਤਨਖਾਹ ਲੈਣ ਵਾਲਾ ਇੱਕ ਰੋਟੀ ਪਕਾਉਣ ਵਾਲਾ ਨੇਪਾਲ ਤੋਂ ਆਇਆ ਪੰਜਾਬ ਦੇ ਵਿੱਚ, ਸਾਢੇ ਤੇਰਾਂ ਕਰੋੜ ਰੁਪਈਆ ਜਮ੍ਹਾਂ ਕਰਾਇਆ। ਔਰ ਉਸ ਦੀ ਜਦੋਂ ਅਖਬਾਰਾਂ ਨੇ ਘੋਖ ਕੀਤੀ, ਮੀਡੀਆ ਨੇ ਉਹਦੀਆਂ ਇਨਕਮ ਟੈਕਸ ਦੀਆਂ ਸਾਲਾਨਾ ਰਿਟਰਨਾਂ ਕੱਢੀਆਂ, ਤਾਂ ਪਤਾ ਲੱਗਿਆ ਕਿ ਸਾਲ ਦੀ ਉਹਦੀ ਆਮਦਨ ਮਹਿਜ਼ ਨੱਬੇ ਹਜ਼ਾਰ ਰੁਪਈਆ ਵਾ। ਲੇਕਿਨ ਨੱਬੇ ਹਜ਼ਾਰ ਰੁਪਈਆ ਸਾਲ ਦੀ ਆਮਦਨ ਵਾਲਾ ਆਦਮੀ, ਗਿਆਰਾਂ ਹਜ਼ਾਰ ਰੁਪਈਆ ਮਹੀਨੇ ਦੀ ਸੈਲਰੀ ਲੈਣ ਵਾਲਾ ਆਦਮੀ ਸਾਢੇ ਤੇਰਾਂ ਕਰੋੜ ਰੁਪਈਆ ਜਮ੍ਹਾਂ ਕਰਾਉਂਦਾ ਸਰਕਾਰੀ ਖਜ਼ਾਨੇ ਦੇ ਵਿੱਚ। ਸਾਡੇ ਆ ਜੋ ਤੁਸੀਂ ਲੋਕ ਬੈਠੇ ਹੋ, ਪੰਜਾਬ ਦੇ ਹੱਕੀ ਮਾਲਕ, ਚਾਹੇ ਕਿਸਾਨ ਨੇ, ਚਾਹੇ ਖੇਤ ਮਜ਼ਦੂਰ ਆ, ਚਾਹੇ ਵਪਾਰੀ, ਚਾਹੇ ਦੁਕਾਨਦਾਰ, ਚਾਹੇ ਕਿਰਤੀ, ਚਾਹੇ ਕਾਮੇ, ਅੱਜ ਪੰਜਾਬ ਦੇ ਵਿੱਚ ਤਰਾਹ ਤਰਾਹ ਹੋਈ ਪਈ ਆ ਭਰਾਓ। ਪੰਜਾਬ ਦੇ ਕਿਸਾਨ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਦੇ ਕਰਜ਼ੇ ਨੂੰ ਮੁਹਤਾਜ ਹੋ ਕੇ ਆਤਮ ਹੱਤਿਆ ਕਰ ਰਹੇ ਨੇ। ਰੋਜ਼ ਖਬਰਾਂ ਛਪ ਰਹੀਆਂ ਨੇ, ਦੋ ਇੱਕ ਤਿੰਨ ਮਾਲਵੇ ਦੇ ਖੇਤਰ ਵਿੱਚ, ਮਾਨਸਾ, ਸੰਗਰੂਰ, ਬਠਿੰਡਾ ਦੇ ਜ਼ਿਲ੍ਹਿਆਂ ਦੇ ਵਿੱਚ ਆਤਮ ਹੱਤਿਆ ਕਰ ਰਹੇ ਨੇ, ਆਤਮ ਹੱਤਿਆ। ਲੇਕਿਨ ਇਹਨਾਂ ਆ ਜਿਹੜੇ ਧਨਾਢ ਨੇ, ਰਾਣਾ ਗੁਰਜੀਤ ਸਿੰਘ ਵਰਗੇ ਵਪਾਰੀ, ਮਾਫੀਆ ਮੰਤਰੀ, ਇਹਨਾਂ ਦੇ ਖਾਨਸਾਮੇ, ਕੁੱਕ, ਕਰਿੰਦੇ ਜਿਹੜੇ ਚੰਦ ਹਜ਼ਾਰਾਂ ਰੁਪਇਆ ਤਨਖਾਹ ਲੈਂਦੇ ਨੇ, ਉਹ ਤੇਰਾਂ ਤੇਰਾਂ ਕਰੋੜ ਰੁਪਇਆ ਕਿੱਥੋਂ ਜਮ੍ਹਾਂ ਕਰਾ ਰਹੇ ਨੇ ਭਰਾਓ? ਜਦੋਂ ਹਾਹਾਕਾਰ ਮਚੀ, ਪੰਜ ਛੇ ਦਿਨ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਜ਼ੁਬਾਨ ਨੂੰ ਤਾਲਾ ਲਾ ਲਿਆ ਔਰ ਰਾਣਾ ਗੁਰਜੀਤ ਸਿੰਘ ਨੂੰ ਕਿਹਾ ਕਿ ਆਪਣਾ ਬੰਦੋਬਸਤ ਕਰ ਲਾ, ਆਪਣੇ ਜਿੰਨੇ ਤੇਰੇ ਅਕਾਊਂਟ ਨੇ, ਜਿਹੜਾ ਤੁਸੀਂ ਕਾਲਾ ਧਨ ਦਿੱਤਾ, ਜੋ ਬੇਨਾਮੀ ਟ੍ਰਾਂਜੈਕਸ਼ਨ ਕੀਤੀ ਅਮਿਤ ਬਹਾਦਰ ਦੇ ਅਕਾਊਂਟ, ਜੋ ਹਵਾਲੇ ਦਾ ਪੈਸਾ ਪਾਇਆ, ਜੋ ਮਨੀ ਲਾਂਡਰਿੰਗ ਕੀਤੀ, ਇਹ ਸਾਰੇ ਆਪਣੇ ਅਕਾਊਂਟ ਜਿਹੜੇ ਨੇ ਬੈਂਕਾਂ ਦੇ, ਇਹਨਾਂ ਨੂੰ ਸਾਫ਼ ਕਰ ਲਓ। ਨੰਬਰ ਦੋ ਦੇ ਪੈਸੇ ਨੂੰ ਨੰਬਰ ਇੱਕ ਬਣਾ ਲਓ, ਫਰਜ਼ੀ ਦਸਤਾਵੇਜ਼ ਬਣਾ ਲਓ, ਝੂਠੇ ਐਗਰੀਮੈਂਟ ਬਣਾ ਲਓ, ਡਾਕੂਮੈਂਟਸ ਫੈਬਰੀਕੇਟ ਕਰ ਲਓ। ਛੇ ਦਿਨ ਬੋਲਣ ਤੋਂ ਬਾਅਦ ਇੱਕ ਫਰਜ਼ੀ ਜਿਹੀ ਇਨਕੁਆਇਰੀ ਦਾ ਐਲਾਨ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ। ਛੇ ਦਿਨ ਬੋਲਣ ਤੋਂ ਬਾਅਦ justice J S Narang, Punjab Haryana high court ਦੇ ਇੱਕ ਰਿਟਾਇਰਡ ਜੱਜ, ਉਹਨਾਂ ਨੂੰ ਇਹਦੀ ਜਾਂਚ ਦੇ ਦਿੱਤੀ ਗਈ। ਔਰ ਇਹਦੇ ਦਰਮਿਆਨ ਹੀ ਰਾਣਾ ਗੁਰਜੀਤ ਸਿੰਘ ਨੇ ਇੱਕ ਕੋਰਾ ਝੂਠ ਬੋਲਿਆ ਲੋਕਾਂ ਦੀ ਅਦਾਲਤ ਵਿੱਚ ਆਣ ਕੇ। ਉਸ ਨੇ ਆਣ ਕੇ ਝੂਠ ਬੋਲਿਆ ਕਿ ਇਹ ਜਿਹੜਾ ਅਮਿਤ ਬਹਾਦਰ, ਬਲਰਾਜ ਸਿੰਘ, ਕੁਲਵਿੰਦਰ ਪਾਲ ਸਿੰਘ, ਗੁਰਿੰਦਰ ਸਿੰਘ, ਇਹ ਸਾਰੇ ਬਾਜਪੁਰ ਉੱਤਰ ਪ੍ਰਦੇਸ਼ ਦੇ ਪ੍ਰਵਾਸੀ ਨੇ, ਮੇਰੇ ਨਾਲ ਆਏ ਨੇ ਪੰਜਾਬ ਦੇ ਵਿੱਚ, ਇਹ ਮੇਰੇ ਬੰਦੇ ਹਨ। ਲੇਕਿਨ ਇੱਕ ਮਹੀਨਾ ਪਹਿਲਾਂ ਉਹ ਕਿਸੇ ਹੋਰ ਦੀ ਨੌਕਰੀ ਵਿੱਚ ਚਲੇ ਗਏ ਨੇ, ਜਿਹਨਾਂ ਦੇ ਜਿਹਨਾਂ ਦੀ ਨੌਕਰੀ 'ਚ ਗਏ ਨੇ ਕੈਪਟਨ ਜਗਵੀਰ ਰੰਧਾਵਾ। ਉਹ ਵੀ ਰਾਣਾ ਗੁਰਜੀਤ ਸਿੰਘ ਨੇ ਸਵੀਕਾਰ ਕੀਤਾ ਕਿ ਉਹ ਵੀ ਸਾਡੇ ਗਰੋਹ ਦਾ ਮੈਂਬਰ ਬਾਜ਼ ਬਾਜ਼ਪੁਰ ਉੱਤਰ ਪ੍ਰਦੇਸ਼ ਤੋਂ ਰਹਿਣ ਵਾਲਾ ਵਾ। ਕੁੱਲ ਮਿਲਾ ਕੇ ਉਹਨਾਂ ਨੇ ਜਿੰਨੀਆਂ ਵੀ ਬਿਆਨਾਂ ਤੋਂ ਇਨਕਾਰੀ ਹੋਏ, ਉਹਦੇ ਵਿੱਚ ਜ਼ਿਆਦਾ ਗੱਲਾਂ ਕਸੂਰ ਮੰਨਿਆ ਉਹਨਾਂ ਨੇ ਆਪਣਾ, ਜੇ ਤੁਸੀਂ ਗੌਰ ਨਾਲ ਦੇਖੋਗੇ। ਤੇ ਉਹਨਾਂ ਨੇ ਕਹਿਤਾ ਕਿ ਇੱਕ ਮਹੀਨਾ ਪਹਿਲਾਂ ਛੱਡ ਕੇ ਜਾ ਚੁੱਕੇ ਨੇ। ਲੇਕਿਨ ਅਖਬਾਰਾਂ ਨੇ ਛੇਤੀ, ਮੈਂ ਸਲੂਟ ਕਰਦਾ ਹਾਂ ਮੀਡੀਆ ਨੂੰ ਇਸ ਵਾਰੀ ਕਿ ਉਹਨਾਂ ਨੇ ਛੇਤੀ ਤਹਿਕੀਕਾਤ ਕਰਕੇ ਫਿਰ ਤੱਥ ਮੋਹਰੇ ਲਿਆਂਦੇ ਕਿ ਰਾਣਾ ਗੁਰਜੀਤ ਸਿੰਘ, ਤੂੰ ਕਹਿੰਦਾ ਵਾ ਕਿ ਅਮਿਤ ਬਹਾਦਰ ਨੇ ਤੈਨੂੰ ਛੱਡਤਾ, ਆ ਲੈ ਚੱਕ ਕਾਗਜ਼। ਅੱਜ ਵੀ ਅਮਿਤ ਬਹਾਦਰ ਰਾਣਾ ਗੁਰਜੀਤ ਸਿੰਘ ਦੀਆਂ ਤਿੰਨ ਕੰਪਨੀਆਂ ਦੇ ਵਿੱਚ ਡਾਇਰੈਕਟਰ ਆ ਭਰਾਓ ਚੰਡੀਗੜ੍ਹ ਦੇ ਵਿੱਚ। ਐਸਸੀਓ ਨੰਬਰ ਇਕਵੰਜਾ ਬਵੰਜਾ, ਸੈਕਟਰ ਅੱਠ, ਜਿੱਥੇ ਰਾਣਾ ਸ਼ੂਗਰ ਦਾ ਹੈੱਡ ਆਫਿਸ ਆ, ਉੱਥੇ ਉਸ ਅਮਿਤ ਬਹਾਦਰ ਦੀਆਂ ਕੰਪਨੀਆਂ ਦਾ ਐਡਰੈਸ ਹੈ। ਔਰ ਅਮਿਤ ਬਹਾਦਰ ਇੱਥੇ ਹੀ ਬਸ ਨਹੀਂ, ਜਦੋਂ ਮੀਡੀਆ ਨੇ ਹੋਰ ਘੋਖ ਕੀਤੀ, ਰਾਣਾ ਗੁਰਜੀਤ ਸਿੰਘ ਨੇ ਜਿਹੜਾ ਹਲਫੀਆ ਬਿਆਨ ਦਾਇਰ ਕੀਤਾ ਚੋਣ ਕਮਿਸ਼ਨ ਦੇ ਸਾਹਮਣੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ, ਉਹਦੇ 'ਚ ਫਿਰ ਮੰਨਿਆ ਉਸਨੇ ਕਿ ਅਮਿਤ ਬਹਾਦਰ ਦੇ ਨਾਲ ਮੇਰਾ ਲੈਣ ਦੇਣ ਹੈ। ਭਰਾਓ, ਲਾਨਤ ਹੈ ਭਰਾਓ, ਆ ਰਾਣਾ ਲਾਨਤ ਹੈ ਰਾਣਾ ਗੁਰਜੀਤ ਸਿੰਘ। ਚਲੋ ਮੰਨ ਲਿਆ ਕਿ ਆਮ ਜਨਤਾ ਨੂੰ ਵੀ ਪਤਾ, ਲੇਕਿਨ ਉਹਦੇ ਸਾਰੇ ਸ਼ੂਗਰ ਮਿੱਲਾਂ ਦੇ EMPLOYEES ਨੂੰ, ਆ ਜਿਹੜਾ ਬੁੱਟਰ ਹਲਕੇ ਦੇ ਵਿੱਚ ਉਹਦੀ ਬੁੱਟਰ ਪਿੰਡ ਵਿੱਚ ਸ਼ੂਗਰ ਮਿੱਲ ਆ, ਜਦੋਂ ਰਾਣਾ ਗੁਰਜੀਤ ਕਹਿੰਦਾ ਕਿ ਬਲਰਾਜ ਮੇਰਾ ਮੁਲਾਜ਼ਮ ਨਹੀਂਗਾ, ਤੇ ਬਲਰਾਜ ਤਾਂ ਇਕੱਲੇ ਇਕੱਲੇ ਗੰਨਾ ਖਪਤਕਾਰ ਦੇ, ਗੰਨਾ ਪੈਦਾ ਕਰਨ ਵਾਲੇ ਦੇ ਘਰਾਂ 'ਚ ਜਾਂਦਾ ਰੋਜ਼, ਤੇ ਉਹ ਮਿੱਲ ਦੇ ਮਾਲਕ, ਮਿੱਲ ਦੇ ਮੁਲਾਜ਼ਮ ਜਿਹੜੇ ਹਜ਼ਾਰ ਦੋ ਹਜ਼ਾਰ ਹੋਣਗੇ, ਉਹ ਕਹਿੰਦੇ ਹੁਣ ਸਾਡਾ ਮਾਲਕ ਝੂਠ ਬੋਲ ਰਿਹਾ ਯਾਰ।
ਝੂਠ ਬੋਲ ਰਿਹਾ ਸਾਡਾ ਮਾਲਕ, ਕਿਉਂਕਿ ਬਲਰਾਜ ਤਾਂ ਘੁੰਮਦਾ ਉੱਥੇ, ਪਰਚੀਆਂ ਦਿੰਦਾ, ਗੰਨਾ ਲਿਜਾਂਦਾ। ਤੇ ਇੱਕ ਲਾਅ ਇੰਸਟੀਚਿਊਟ ਬਣਾਉਣ ਵਾਸਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੋਂ ਅੱਠ ਕਿੱਲੇ ਕਰੋੜਾਂ ਰੁਪਏ ਦੀ ਜ਼ਮੀਨ ਕੌਡੀਆਂ ਦੇ ਭਾਅ ਲੈ ਲਈ ਭਰਾਓ। ਇੱਕ ਨੀਰਜ ਕੁਮਾਰ ਸ਼ਰਮਾ, ਜਲੰਧਰ ਦਾ ਰਹਿਣ ਵਾਲਾ ਇੱਕ ਬਸ਼ਿੰਦਾ, ਅਗਰ ਸ਼ਾਇਦ ਸਾਡੇ ਇਕੱਠ ਵਿੱਚ ਅੱਜ ਹੋਵੇ ਜਾਂ ਮੇਰੀ ਆਵਾਜ਼ ਸੁਣੇ ਤਾਂ ਮੈਨੂੰ ਜ਼ਰੂਰ ਸੰਪਰਕ ਕਰੇ, ਉਹਨੂੰ ਵੀ ਮੈਂ ਸਲੂਟ ਕਰਦਾ ਵਾਂ। ਉਸ ਨੇ ਜਨਹਿਤ ਪਟੀਸ਼ਨ ਦਾਇਰ ਕੀਤੀ ਦੋ ਹਜ਼ਾਰ ਚਾਰ। ਉਸ ਜਨਹਿਤ ਹਿੱਤ ਪਟੀਸ਼ਨ ਵਿੱਚ ਹਾਈ ਕੋਰਟ ਦੇ ਫੈਸਲਾ, ਜਿਸ ਕੋਰਟ ਵਿੱਚ ਜਸਟਿਸ ਨਾਰੰਗ ਨੌਕਰੀ ਕਰ ਰਿਹਾ ਸੀ, ਉਸੇ ਹੀ ਹਾਈ ਕੋਰਟ ਨੇ ਚੀਫ ਜਸਟਿਸ ਬੀਸੀ ਰੋਏ, ਉਹਨਾਂ ਨੇ ਇਹਦੀ ਜਿਹੜੀ ਅਲਾਟਮੈਂਟ ਸੀ ਇਹਦੇ ਮੁੰਡਿਆਂ ਦੇ ਨਾਮ ਤੇ ਜ਼ਮੀਨ ਦੀ, ਉਸ ਨੂੰ ਰੱਦ ਕਰ ਦਿੱਤਾ ਪਾਓ। ਇੱਥੇ ਬਸ ਨਹੀਂ, ਇਸ ਜੱਜ ਨੇ, ਇਹਦੇ ਮੁੰਡਿਆਂ ਨੇ ਸੁਪਰੀਮ ਕੋਰਟ ਉਹਦੇ ਖਿਲਾਫ ਅਪੀਲ ਦਾਇਰ ਕੀਤੀ। ਦੋ ਹਜ਼ਾਰ ਚੌਦਾਂ ਦੇ ਵਿੱਚ ਸੁਪਰੀਮ ਕੋਰਟ ਆਫ ਇੰਡੀਆ ਨੇ ਵੀ ਇਸ ਜੱਜ ਨੂੰ ਝਾੜ ਪਾਈ ਤੇ ਇਹਦੇ ਮੁੰਡਿਆਂ ਦੀ ਜਿਹੜੀ ਅਲਾਟਮੈਂਟ ਸੀ ਅੱਠ ਕਿੱਲੇ ਕਰੋੜਾਂ ਰੁਪਏ ਦੀ, ਜਿਹੜੀ ਕੌਡੀਆਂ ਦੇ ਭਾਅ ਲਈ ਸੀ, ਉਹ ਫਿਰ ਸੁਪਰੀਮ ਕੋਰਟ ਨੇ ਰੱਦ ਕਰਤੀ। ਕੀ ਇਸ ਤਰ੍ਹਾਂ ਦਾ ਜੱਜ ਜਿਹੜਾ ਦਾਗੀ ਹੈ? ਔਰ ਅਮਰਿੰਦਰ ਸਿੰਘ ਕੀ ਬਿਆਨ ਦੇ ਰਿਹਾ ਕੱਲ, ਕਹਿੰਦਾ ਇਹ ਬਹੁਤ ਇਮਾਨਦਾਰ ਜੱਜ ਹੈ ਪੰਜਾਬ ਦਾ, ਇਹਦੇ ਤੋਂ ਸਾਨੂੰ ਬਹੁਤ ਇਨਸਾਫ ਪਸੰਦੀ ਦੀ ਉਮੀਦ ਆ। ਔਰ ਮੀਡੀਆ ਵਾਲੇ ਨੂੰ ਕਹਿਣਾ ਚਾਹੁੰਦਾ, ਇਹ ਸਾਰੇ ਘੁਟਾਲੇ ਦਾ ਕਸੂਰਵਾਰ ਅਮਰਿੰਦਰ ਸਿੰਘ ਨੇ ਮੀਡੀਆ ਨੂੰ ਕਹਿਤਾ ਵਾ। ਉਹਨੇ ਕਿਹਾ ਵਾ ਕਿ ਇਹ ਮੀਡੀਆ ਦੀ ਪੈਦਾਇਸ਼ ਹੈ। ਅਮਰਿੰਦਰ ਸਿੰਘ ਦਾ ਬਿਆਨ ਔਨ ਰਿਕਾਰਡ ਆ। ਉਹ ਕਹਿੰਦਾ ਇਹ ਸਾਰਾ ਘੁਟਾਲਾ ਮੀਡੀਆ ਦੀ ਪੈਦਾਇਸ਼ ਹੈ ਔਰ ਜੱਜ ਜਿਹੜਾ ਹੈ ਉਹ ਬਹੁਤ ਇਮਾਨਦਾਰ ਆ, ਇਸ ਲਈ ਉਹਨੇ ਪਹਿਲਾਂ ਹੀ ਕਹਿਤਾ ਕਿ ਐਵੇਂ ਖੱਪ ਪਾਉਂਦੀ ਆ ਵਿਰੋਧੀ ਧਿਰ, ਐਵੇਂ ਖੱਪ ਪਾਉਂਦਾ ਮੀਡੀਆ, ਰਾਣਾ ਗੁਰਜੀਤ ਸਿੰਘ ਬੇਗੁਨਾਹ ਹੈ। ਭਰਾਓ, ਜਾਂਚ ਤੋਂ ਪਹਿਲਾਂ ਆਪਣੇ ਮੰਤਰੀ ਨੂੰ, ਜਿਹਦੇ ਤੇ ਸਾਰੇ ਤੱਥ ਸਾਹਮਣੇ ਆ ਗਏ, ਰਿਕਾਰਡ ਸਾਹਮਣੇ ਆ ਗਿਆ, ਡਾਕੂਮੈਂਟ ਸਾਹਮਣੇ ਆ ਗਏ, ਲੇਕਿਨ ਆਪਣੇ ਮੰਤਰੀ ਨੂੰ ਕਹਿੰਦਾ ਉਹ ਬੇਗੁਨਾਹ। ਇਹਦਾ ਮਤਲਬ ਕੀ ਹੋਇਆ ਕਿ ਜਾਂਚ ਤੋਂ ਪਹਿਲਾਂ ਸੁਣ ਲਓ ਚੰਗੀ ਤਰ੍ਹਾਂ ਨਾਲ। ਮੈਂ ਮੀਡੀਆ ਦੇ ਸਾਹਮਣੇ ਅੱਜ ਮੈਂ ਐਲਾਨ ਕਰ ਦਿੰਦਾ ਕਿ ਜਿੱਦਣ ਜਸਟਿਸ ਨਾਰੰਗ ਬੋਗਸ ਰਿਪੋਰਟ ਦੇਵੇਗਾ, ਉਹਦੇ ਵਿੱਚ ਆਵੇਗਾ ਕਿ ਮੈਂ ਸਾਰੀ ਛਾਣਬੀਣ ਕਰ ਲਈ ਆ, ਰਾਣਾ ਗੁਰਜੀਤ ਸਿੰਘ ਨਿਰਦੋਸ਼। ਪੈਸੇ ਕਿਉਂ ਖਰਾਬ ਕਰਦੇ ਹੋ ਪੰਜਾਬ ਸਰਕਾਰ ਵਾਲੇ? ਕਰੋੜਾਂ ਰੁਪਏ ਕਮਿਸ਼ਨ ਤੇ ਕਿਉਂ ਲਾਉਂਦੇ ਹੋ? ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਤੋਂ ਤੀਹ ਦਿਨ ਬਾਅਦ ਇਹ ਰਿਪੋਰਟ ਆਵੇਗੀ। ਔਰ ਇੱਥੇ ਬਸ ਨਹੀਂ, ਜਿਹੜਾ ਕਮਿਸ਼ਨ ਨੂੰ ਦਾਇਰਾ ਦਿੱਤਾ ਗਿਆ ਕੰਮ ਕਰਨ ਦਾ, ਕਿਉਂਕਿ ਕਮਿਸ਼ਨ ਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਟਰਮਸ ਆਫ ਰੈਫਰੈਂਸ, ਕਿ ਆਹ ਚਾਰ ਗੱਲਾਂ ਨੇ, ਤੁਸੀਂ ਪੰਜਵੀਂ ਗੱਲ ਨਹੀਂ ਪੁੱਛ ਸਕਦੇ। ਇਹ ਇਹ ਸ਼ਰਤਾਂ ਨੇ ਕਮਿਸ਼ਨ ਤਾਇਨਾਤ ਕਰਨ ਦੀਆਂ। ਉਹਨਾਂ ਚਾਰ ਗੱਲਾਂ ਵਿੱਚ ਜਿਹੜੀ ਅਸਲ ਗੱਲ ਹੈ ਕਿ ਪੈਸਾ ਕਿੱਥੋਂ ਆਇਆ, ਅਮਿਤ ਬਹਾਦਰ ਦੇ ਅਕਾਊਂਟ ਵਿੱਚ ਸਾਢੇ ਤੇਰਾਂ ਕਰੋੜ ਰੁਪਈਆ ਕਿੱਥੋਂ ਆਇਆ, ਉਹ ਜੱਜ ਨੂੰ ਪੁੱਛਣ ਦੀ ਆਗਿਆ ਨਹੀਂ ਦਿੱਤੀ ਗਈ।
ਨਹੀਂ ਦਿੱਤੀ ਗਈ ਉਹ ਆਗਿਆ। ਔਰ ਇਹ ਵੀ ਨਹੀਂ ਇਹ ਵੀ ਨਹੀਂ ਇਹ ਵੀ ਜੱਜ ਨੂੰ ਅਧਿਕਾਰ ਨਹੀਂਗਾ ਕਿ ਉਹ ਕਿਸੇ ਚਾਰ ਕਰਿੰਦਿਆਂ ਦੇ ਅਕਾਊਂਟ ਦੀ ਤਹਿਕੀਕਾਤ ਕਰ ਸਕੇ। ਮਨੀ ਟ੍ਰੇਲ ਅੰਗਰੇਜ਼ੀ ਚ ਕਹਿੰਦੇ ਨੇ ਕਿ ਪੈਸਾ ਕਿੱਥੋਂ ਕਿੱਥੋਂ ਘੁੰਮ ਕੇ ਆਇਆ, ਜੱਜ ਨਹੀਂ ਪੁੱਛ ਸਕਦਾ। ਤੇ ਜੱਜ ਨੇ ਜੇ ਬੇਨਾਮੀ ਪੈਸੇ ਬਾਰੇ ਨਹੀਂ ਪੁੱਛਣਾ, ਤੇ ਜੇ ਜੱਜ ਨੇ ਕਾਲੇ ਧਨ ਬਾਰੇ ਨਹੀਂ ਪੁੱਛਣਾ, ਤੇ ਜੇ ਜੱਜ ਨੇ ਅਮਿਤ ਬਹਾਦਰ ਦੇ ਅਕਾਊਂਟ ਨੂੰ ਹੱਥ ਵੀ ਨਹੀਂ ਲਾ ਸਕਣਾ, ਤੇ ਇਹੋ ਜੀ ਭਰਾਓ ਇਸ ਤਰ੍ਹਾਂ ਦੀ ਜਾਂਚ ਦੀ ਕੋਈ ਬੁੱਕਤ ਨਹੀਂਗੀ। ਅਸੀਂ ਇਸ ਜਾਂਚ ਨੂੰ ਅੱਜ ਸਿਰੇ ਤੋਂ ਨਕਾਰਦੇ ਹਾਂ, ਰਿਜੈਕਟ ਕਰਦੇ ਹਾਂ ਔਰ ਇਸ ਕਮਿਸ਼ਨ ਨੂੰ ਬੋਗਸ ਕਰਾਰ ਦਿੰਦੇ ਹਾਂ। ਇਸ ਕਮਿਸ਼ਨ ਨੂੰ ਬੋਗਸ ਕਰਾਰ ਦਿੰਦੇ ਹਾਂ। ਔਰ ਅਮਰਿੰਦਰ ਸਿੰਘ ਕੋਲੋਂ ਜੇ ਉਹ ਜੇ ਉਹਨਾਂ ਵਿੱਚ ਰਤਾ ਭਰ ਵੀ ਕੋਈ ਬਕਾਇਆ ਕੋਈ ਕਦਰਾਂ ਕੀਮਤਾਂ ਜਮਹੂਰੀ ਬਚੀਆਂ ਨੇ, ਤਾਂ ਸਾਡੀਆਂ ਦੋ ਤਿੰਨ ਗੱਲਾਂ ਮੰਨ ਲਓ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆ ਜਾਵੇਗਾ। ਨੰਬਰ ਇੱਕ ਕਿ ਜਸਟਿਸ ਨਾਰੰਗ ਨੂੰ ਬਦਲ ਕੇ ਬਵੰਜਾ ਜੱਜ ਨੇ ਹਾਈ ਕੋਰਟ ਪੰਜਾਬ ਅਤੇ ਹਰਿਆਣਾ ਦੇ ਸਿਟਿੰਗ, ਨਾ ਤਨਖਾਹ ਦੇਣੀ ਪਵੇਗੀ, ਨਾ ਗੱਡੀ ਦੇਣੀ ਪਵੇਗੀ, ਨਾ ਮੋਟਰ ਦੇਣੀ ਪਵੇਗੀ, ਨਾ ਨੌਕਰ ਦੇਣੇ ਪੈਣਗੇ। ਬਵੰਜਾ ਜੱਜਾਂ ਚੋਂ ਕੈਪਟਨ ਅਮਰਿੰਦਰ ਸਿੰਘ ਜੀ ਕਿਸੇ ਜੱਜ ਤੋਂ ਇਨਕੁਆਇਰੀ ਕਰਾ ਦਿਓ, ਸਾਨੂੰ ਮਨਜ਼ੂਰ ਹੋਵੇਗੀ, ਕਿਸੇ ਤੋਂ ਕਰਾ ਦਿਓ। ਅਗਲੀ ਗੱਲ ਆ ਕਿ ਰਾਣਾ ਗੁਰਜੀਤ ਸਿੰਘ, ਜਿੰਨੀ ਦੇਰ ਜਾਂਚ ਚੱਲਦੀ ਆ, ਰਾਣਾ ਗੁਰਜੀਤ ਸਿੰਘ ਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਆਪੇ ਹੀ ਅਸਤੀਫਾ ਦੇ ਦੇਣਾ ਚਾਹੀਦਾ। ਅਗਰ ਉਹ ਕਹਿੰਦੇ ਮੈਂ ਨਿਰਦੋਸ਼ ਹਾਂ, ਅਗਰ ਮੈਂ ਬੇਗੁਨਾਹ ਹਾਂ, ਇੱਕ ਮਹੀਨੇ ਦਾ ਲਾਲਚ ਕਿਉਂ ਕਰਦੇ ਹੋ ਤੁਸੀਂ ਯਾਰ? ਇੱਕ ਮਹੀਨੇ ਦਾ ਲਾਲਚ ਹੀ ਹੈ ਨਾ। ਜੇ ਤੁਸੀਂ ਨਿਰਦੋਸ਼ ਹੋ, ਇੱਕ ਸਿਟਿੰਗ ਜੱਜ ਹਾਈ ਕੋਰਟ ਦੀ ਜਾਂਚ ਹੋ ਲੈਣ ਦਿਓ ਤੇ ਮਹੀਨੇ ਬਾਅਦ ਮੁੜ ਕੇ ਮੰਤਰੀ ਬਣ ਜਾਓ, ਮੁੜ ਕੇ ਫੇਰ ਲੁੱਟ ਲਿਓ ਜੋ ਲੁੱਟਣਾ ਜਿਹੜਾ ਬਾਕੀ ਰਹਿ ਗਿਆ ਵਾ ਸਾਰੇ ਕੰਮ ਚੋਂ। ਇਹ ਤੀਸਰੀ ਮੰਗ ਸਾਡੀ ਇਹ ਆ ਕਿ ਕੈਪਟਨ ਸਾਹਿਬ, ਤੁਸੀਂ ਇਹ ਜਾਪਦਾ ਵਾ ਕਿ ਇਸ ਸਾਰੇ ਘੁਟਾਲੇ ਵਿੱਚ ਕਿਤੇ ਨਾ ਕਿਤੇ ਹੁਣ ਤੁਹਾਡਾ ਵੀ ਮੁਫਾਦ ਆ। ਤੁਸੀਂ ਰਾਣੇ ਨੂੰ ਰੋਜ਼ ਬਚਾ ਰਹੇ ਹੋ, ਰਾਣਾ ਬੇਗੁਨਾਹ ਹੈ, ਰਾਣੇ ਦੇ ਖਿਲਾਫ ਐਕਸ਼ਨ ਨਹੀਂ ਹੋਵੇਗਾ। ਹੁਣ ਮੈਨੂੰ ਲੱਗਦਾ ਵਾ ਕਿ ਸਾਨੂੰ ਇੱਕ ਕਦਮ ਉੱਪਰ ਕਰਕੇ ਸਾਨੂੰ ਜਿਹੜੀ ਜੁਡੀਸ਼ੀਅਲ ਜਾਂਚ ਹੋਵੇ, ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਵੀ ਜਾਂਚ ਹੋਵੇ ਕਿ ਉਹ ਕਿਸ ਤਰ੍ਹਾਂ ਰਾਣੇ ਗੁਰਜੀਤ ਨੂੰ ਬਚਾ ਰਿਹਾ। ਮੈਂ ਤਾਂ ਬਹੁਤ ਦੇਰ ਦਾ ਕਹਿ ਰਿਹਾ ਕਿ ਜਿਹੜੇ ਰਾਣੇ ਗੁਰਜੀਤ ਵਰਗੇ ਲੋਕ ਨੇ ਨਾ, ਇਹ ਵਪਾਰੀ ਨੇ, ਇਹ ਸੇਵਾ ਕਰਨ ਨਹੀਂ ਆਏ ਇੱਥੇ, ਇਹ ਤਾਂ ਤਜਾਰਤ ਬਣਾਈ ਇਹਨਾਂ ਨੇ ਪੋਲਿਟਿਕਸ ਨੂੰ।
ਦਸ ਕਰੋੜ ਰੁਪਈਆ ਚੋਣਾਂ 'ਚ ਖਰਚਦੇ ਨੇ, ਇੱਕੋ ਝਟਕੇ 'ਚ ਮੁੜ ਕੇ ਪੰਜਾਹ ਸੌ ਕਰੋੜ ਰੁਪਈਆ ਵਾਪਸ ਕੱਢਦੇ ਨੇ। ਦਸ ਕਰੋੜ ਖਰਚਾ, ਕਪੂਰਥਲੇ ਦੀ ਚੋਣ ਜਿੱਤੀ, ਪੰਜਾਹ ਕਰੋੜ ਦੀਆਂ ਖੱਡਾਂ ਲੈ ਲਈਆਂ। ਪਿਛਲੀ ਵਾਰ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਪੰਜਾਬ ਦੇ, ਦੋ ਹਜ਼ਾਰ ਦੋ ਹਜ਼ਾਰ ਸੱਤ ਚ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ, ਅਮਰਿੰਦਰ ਸਿੰਘ ਨੇ ਇੱਕ ਰਾਣਾ ਗੁਰਜੀਤ ਦੇ ਕਹਿਣ ਤੇ ਇੱਕ ਵਨ ਟਾਈਮ ਸੈਟਲਮੈਂਟ ਪਾਲਿਸੀ ਬਣਾਈ ਇੰਡਸਟਰੀਜ਼ ਡਿਪਾਰਟਮੈਂਟ ਨੇ। One time settlement O T S। O T S ਕਿਹਦੇ ਵਾਸਤੇ ਦਿੱਤੀ ਜਾਂਦੀ ਆ? O T S ਦਿੱਤੀ ਜਾਂਦੀ ਆ ਜਿਹੜੇ ਫੈਕਟਰੀਆਂ ਜਿਹੜੀਆਂ ਫੇਲ ਹੋ ਗਈਆਂ, ਘਾਟੇ 'ਚ ਹੋ ਗਈਆਂ, ਬੈਂਕਰਪਟ ਹੋ ਗਈਆਂ, ਉਹਨਾਂ ਨੂੰ O T S scheme ਦਾ ਫਾਇਦਾ ਦਿੱਤਾ ਜਾਂਦਾ ਕਿ ਆਜੋ, ਇੱਕੋ ਵਾਰੀ ਸਾਡੇ ਨਾਲ ਬਹਿ ਕੇ ਕੰਮ ਨਿਬੇੜ ਲਓ, ਪ੍ਰਿੰਸੀਪਲ ਅਮਾਉਂਟ ਤੇ ਵਿਆਜ ਜੋ ਬਣਦਾ ਇੱਕ ਵਾਰੀ ਦੇ ਦਿਓ, ਸਰਕਾਰ ਦਾ ਤੁਹਾਨੂੰ ਛੁੱਟੀ ਆ। ਲੇਕਿਨ ਰਾਣਾ ਗੁਰਜੀਤ ਸਿੰਘ ਨੂੰ ਫਾਇਦਾ ਦੇਣ ਵਾਸਤੇ ਅਮਰਿੰਦਰ ਸਿੰਘ ਨੇ ਉਸ O T S scheme ਵਿੱਚ ਦੋ ਹਜ਼ਾਰ ਚਾਰ ਚ ਪ੍ਰੋਫਿਟ ਮੇਕਿੰਗ ਯੂਨਿਟਸ, ਮੁਨਾਫਾ ਕਮਾਉਣ ਵਾਲੀਆਂ ਰਾਣੇ ਗੁਰਜੀਤ ਸਿੰਘ ਦੀਆਂ ਮਿੱਲਾਂ ਨੂੰ ਵਿੱਚ ਪਾ ਕੇ ਤਰਤਾਲੀ ਕਰੋੜ ਰੁਪਈਆ ਭਰਾਓ ਇੱਕ ਇੱਕ ਕਲਮ ਦੇ ਨਾਲ ਫਾਇਦਾ ਦਿੱਤਾ, ਤਰਤਾਲੀ ਕਰੋੜ ਰੁਪਈਆ। ਇਹ ਵਪਾਰੀ ਲੋਕ ਨੇ, ਮਤ ਸਮਝੋ ਕਿ ਇੱਥੇ ਲੋਕਾਂ ਦੀ ਸੇਵਾ ਕਰਨ ਵਾਸਤੇ ਆਏ ਨੇ। ਔਰ ਮੈਂ ਇੱਕ ਤੱਥ ਹੋਰ ਪੇਸ਼ ਕੀਤਾ ਰਾਣਾ ਗੁਰਜੀਤ ਦੇ ਖਿਲਾਫ, ਤੁਸੀਂ ਵੀ ਕੱਢ ਸਕਦੇ ਹੋ, ਗੂਗਲ ਤੋਂ ਰਿਸਰਚ ਕਰ ਸਕਦੇ ਹੋ। ਰਾਣਾ ਗੁਰਜੀਤ ਸਿੰਘ ਦੀਆਂ ਚਾਰ ਖੰਡ ਮਿੱਲਾਂ ਨੇ ਉੱਤਰ ਪ੍ਰਦੇਸ਼ 'ਚ, ਇੱਕ ਸ਼ਾਮਲੀ, ਇੱਕ ਕਰੀਮਗੰਜ, ਇੱਕ ਬਿਲਾਰੀ, ਇੱਕ ਹੋਰ ਮੁਰਾਦਾਬਾਦ ਵਿੱਚ। ਜਦੋਂ ਚਾਰਾਂ ਮਿੱਲਾਂ ਦਾ ਗੂਗਲ ਤੇ ਰਿਸਰਚ ਕਰੋਗੇ, ਦੋ ਸੌ ਦੋ ਕਰੋੜ ਰੁਪਈਆ ਕਿਸਾਨਾਂ ਦਾ ਡਿਫਾਲਟਰ ਨੇ ਇਹ, ਦੋ ਸੌ ਦੋ ਕਰੋੜ ਰੁਪਈਏ ਦੇ ਡਿਫਾਲਟਰ। ਔਰ ਇਹਨਾਂ ਦੇ ਖਿਲਾਫ ਮੈਂ ਨਹੀਂ ਕਹਿ ਰਿਹਾ, ਮੀਡੀਆ ਵਾਲੇ ਅੱਛੀ ਤਰ੍ਹਾਂ ਸੁਣ ਲੈਣ। ਵਿਪਨ ਕੁਮਾਰ ਦਿਵੇਦੀ ਜਿਹੜੇ ਕੇਨ ਕਮਿਸ਼ਨਰ ਨੇ ਉੱਤਰ ਪ੍ਰਦੇਸ਼ ਦੇ, ਕੇਨ ਕਮਿਸ਼ਨਰ, ਗੰਨੇ ਦੇ ਕਮਿਸ਼ਨਰ, ਉਹਨਾਂ ਦਾ ਬਿਆਨ ਆ ਕਿ ਰਾਣਾ ਗੁਰਜੀਤ ਸਿੰਘ ਦੇ ਟੱਬਰ ਦੇ ਖਿਲਾਫ, ਇਹਦੇ ਮੁੱਲਿਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀਆਂ ਯੂਪੀ ਸਰਕਾਰ ਨੇ। ਇੱਥੋਂ ਤੱਕ ਇਹ ਹਦਾਇਤ ਆ ਕਿ ਇਹਨਾਂ ਦੇ ਪਾਸਪੋਰਟ ਜ਼ਬਤ ਕਰ ਲਓ। ਇਹ ਯੂਪੀ ਦੀ ਕਹਾਣੀ ਦੱਸ ਰਿਹਾ ਮੈਂ ਤੁਹਾਨੂੰ, ਗਲਤ ਨਾ ਸਮਝਣਾ, ਇਹ ਤੱਥ ਬੋਲ ਰਹੇ ਨੇ। ਔਰ ਇਸੇ ਲਈ ਮੈਂ ਉਦੋਂ ਬਿਆਨ ਦਿੱਤਾ ਕਿ ਅੱਜ ਰਾਣਾ ਗੁਰਜੀਤ ਸਿੰਘ ਜਿਸ ਤਰ੍ਹਾਂ ਦਾ ਕਾਰੋਬਾਰ ਕਰ ਰਿਹਾ, ਰੇਤਾ ਬਜਰੀ ਖੱਡਾਂ ਮਾਫੀਆ, ਇਹ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦਾ ਵਿਜੇ ਮਾਲੀਆ ਸਾਬਤ ਹੋਵੇਗਾ ਤੇ ਇੱਕੋ ਦਿਨ ਚ ਲੁੱਟ ਕਰਕੇ ਇੱਥੋਂ ਫੁਰ ਹੋ ਕੇ ਵਿਦੇਸ਼ਾਂ ਵਿੱਚ ਜਾਵੇਗਾ। ਇਸ ਲਈ ਇਹਦੇ ਪਾਸਪੋਰਟ ਜ਼ਬਤ ਕਰਨਾ ਬਹੁਤ ਜ਼ਰੂਰੀ ਹੈ ਪੰਜਾਬ ਸਰਕਾਰ ਵਾਸਤੇ। ਮੈਂ ਸੁਣ ਰਿਹਾ ਸੀਗਾ ਇੱਥੋਂ ਹੁਣੇ ਮੇਰੀ ਭੈਣ ਕਹਿ ਕੇ ਗਈ ਸਰਬਜੀਤ ਕੌਰ, ਮੇਰਾ ਸਾਥੀ ਐਮਐਲਏ ਜੈ ਕਿਸ਼ਨ ਸਿੰਘ ਜੀ ਰੋੜੀ ਅਤੇ ਹੋਰ ਬੁਲਾਰਿਆਂ ਨੇ ਕਿਹਾ ਕਿ ਇਹਨਾਂ ਨੇ ਵਾਰੀਆਂ ਬੰਨੀਆਂ ਹੋਈਆਂ ਨੇ ਭਰਾਓ, ਔਰ ਇਹ ਗੱਲ ਬਿਲਕੁਲ ਦਰੁਸਤ ਆ।
ਕਿ ਜਿਹੜਾ ਪਹਿਲਾਂ ਮਾਫੀਆ ਲੁੱਟ ਕਰਦਾ ਸੀ, ਉਹਦੇ ਚ ਅਕਾਲੀ ਮੋਹਰੇ ਸੀ, ਬਾਦਲਾਂ ਦੇ ਬੰਦੇ ਮੋਹਰੇ ਹੋਇਆ ਕਰਦੇ ਸੀ, ਕਾਂਗਰਸੀ ਬੈਕਗ੍ਰਾਉਂਡ ਤੇ ਸੀਗੇ। ਲੇਕਿਨ ਸਰਕਾਰ ਬਦਲੀ, ਕਾਂਗਰਸੀ ਮੋਹਰੇ ਹੋ ਗਏ ਤੇ ਅਕਾਲੀ ਜਿਹੜੇ ਨੇ ਉਹ ਬੈਕਗ੍ਰਾਉਂਡ ਦੇ ਵਿੱਚ ਚਲੇ ਗਏ ਨੇ ਭਰਾਓ। ਇਸ ਲਈ ਜਿੰਨੀ ਛੇਤੀ ਜਾਗ ਜਾਓਗੇ, ਉਨੇ ਚੰਗੇ ਰਵਾਂਗੇ ਪੰਜਾਬ ਦੇ ਲੋਕ। ਪੰਜਾਬ ਦੇ ਵਿੱਚ ਭਰਾਓ ਦੇਖ ਲਓ ਹਾਲਾਤ ਕਿੱਦਾਂ ਦੇ ਨੇ। ਪੰਜਾਬ ਦਾ ਕਿਸਾਨ ਆਤਮ ਹੱਤਿਆ ਕਰ ਰਿਹਾ, ਕਿਸਾਨ ਆਤਮ ਹੱਤਿਆ। ਪੰਜਾਬ 'ਚ ਬੇਰੁਜ਼ਗਾਰੀ ਪੰਜਾਹ ਲੱਖ ਤੋਂ ਉੱਤੇ, ਪੰਜਾਬ ਦੇ ਵਿੱਚ ਨਸ਼ਿਆਂ ਦਾ ਬੋਲਬਾਲਾ। ਅੱਜ ਅਮਰਿੰਦਰ ਸਿੰਘ ਦਾ ਇੱਕ ਬੜਾ ਹਾਸੋਹੀਣੀ ਸਟੇਟਮੈਂਟ ਪੜ੍ਹਿਆ, ਸ਼ਾਇਦ ਤੁਸੀਂ ਪੜ੍ਹਿਆ ਹੋਵੇ, ਪੰਜਾਬੀ 'ਚ ਪਤਾ ਨਹੀਂ ਆਇਆ ਕਿ ਨਹੀਂ ਆਇਆ। ਕਹਿੰਦਾ ਅਸੀਂ ਨਸ਼ਿਆਂ ਦੇ ਉੱਤੇ ਬਹੁਤ ਬਹੁਤ ਜ਼ੋਰ ਨਾਲ ਕਾਬੂ ਪਾ ਲਿਆ। ਉਹ ਪੱਤਰਕਾਰ ਨੇ ਪੁੱਛਿਆ ਕਿੱਦਾਂ? ਕਹਿੰਦਾ ਜਿਹੜੀ ਹੀਰੋਇਨ ਪਹਿਲਾਂ ਪੰਦਰਾਂ ਸੌ ਰੁਪਏ ਗ੍ਰਾਮ 'ਚ ਮਿਲਦੀ ਸੀ, ਹੁਣ ਪੰਜ ਹਜ਼ਾਰ ਰੁਪਏ ਗ੍ਰਾਮ ਵਿੱਚ ਮਿਲਦੀ ਮਿਲਦੀ ਹੈਗੀ ਆ ਪੰਜਾਬ ਦੇ ਵਿੱਚ। ਆਪ ਹੀ ਮੰਨ ਲਿਆ ਕਿ ਨਸ਼ੇ ਹਨ ਲੇਕਿਨ ਹੁਣ ਮਹਿੰਗੇ ਹੋ ਗਏ ਨੇ। ਪੰਜਾਬ ਵਿੱਚ ਨਸ਼ੇ ਨੇ ਭਰਾਓ। ਪੰਜਾਬ ਸਰਕਾਰ ਢਾਈ ਲੱਖ ਕਰੋੜ ਰੁਪਏ ਦੀ ਕਰਜ਼ਈ ਆ, ਢਾਈ ਲੱਖ ਕਰੋੜ ਰੁਪਏ ਦੀ ਕਰਜ਼ਈ। ਅੱਜ ਪੰਜਾਬ ਦੇ ਵਿੱਚ ਅਰਾਜਕਤਾ, ਪਹਿਲਾਂ ਅਕਾਲੀ ਧੱਕਾ ਕਰਦੇ ਸੀ ਕਾਂਗਰਸੀਆਂ ਨਾਲ ਤੇ ਹੁਣ ਕਾਂਗਰਸੀ ਧੱਕਾ ਕਰਨ ਲੱਗ ਗਏ। ਉਹ ਜਿਹੜੇ ਪੁਲਿਸ ਵਾਲੇ ਅਫਸਰ ਮਾਲਵੇ ਵਿੱਚ ਲੁੱਟਦੇ ਸੀ ਲੋਕਾਂ ਨੂੰ, ਉਹ ਚਿਹਰੇ ਬਦਲ ਕੇ ਮਾਝੇ 'ਚ ਲੱਗ ਗਏ ਨੇ। ਜਿਹੜੇ ਮਾਝੇ 'ਚ ਲੁੱਟਦੇ ਸੀ ਉਹ ਦੁਆਬੇ ਵਿੱਚ ਆ ਗਏ ਨੇ। ਇਸ ਕਰਕੇ ਸਾਰੀ ਕੁੱਲ ਗੱਲ ਦਾ ਅਗਰ ਕੋਈ ਖਮਿਆਜ਼ਾ ਭੁਗਤਦਾ ਹੈ ਤੇ ਉਹ ਤੁਸੀਂ ਆਮ ਜਨਤਾ ਇਹਨਾਂ ਦੀ ਲੁੱਟ ਖਸੁੱਟ ਦਾ ਖਮਿਆਜ਼ਾ ਭੁਗਤਦੇ ਆ। ਇਸ ਲਈ ਤੁਹਾਨੂੰ ਛੇਤੀ ਲਾਮਬੰਦ ਕਰਨ ਲਈ ਅੱਜ ਦਾ ਸਾਡੀ ਪਾਰਟੀ ਨੇ ਇਹ ਪ੍ਰੋਗਰਾਮ ਉਲੀਕਿਆ ਸੀਗਾ। ਔਰ ਮੈਂ ਕਹਿਣਾ ਚਾਹੁੰਦਾ ਵਾਂ, ਸਾਡੀ ਲੜਾਈ ਭ੍ਰਿਸ਼ਟਾਚਾਰ ਦੇ ਖਿਲਾਫ, ਮਾਫੀਆ ਦੇ ਖਿਲਾਫ, ਰਾਣਾ ਗੁਰਜੀਤ ਦੇ ਅਸਤੀਫੇ ਦੇ ਖਿਲਾਫ ਉਦੋਂ ਤੱਕ ਰਹੇਗੀ ਜਦੋਂ ਤਾਈਂ ਅਮਰਿੰਦਰ ਸਿੰਘ ਇਹਨੂੰ ਆਪਣੇ ਵਜ਼ਾਰਤ ਵਿੱਚੋਂ ਨਹੀਂ ਕੱਢ ਦਿੰਦਾ ਤੇ ਇੱਕ ਹਾਈ ਕੋਰਟ ਦੇ ਮੌਜੂਦਾ ਜੱਜ ਦੀ ਜਾਂਚ ਨਹੀਂ ਲਾ ਦਿੰਦਾ ਭਰਾਓ, ਉਦੋਂ ਤੱਕ ਆਪਾਂ ਸਾਡਾ ਨਹੀਂ ਲੜਨਾ। ਇਸ ਤੋਂ ਬਾਅਦ ਗੁਨਾਹਗਾਰ ਮੰਤਰੀ ਮਾਫੀਆ, ਉਹਦਾ ਪੁਤਲਾ ਇੱਥੇ ਫੂਕਣਾ ਇਧਰਲੀ ਸਾਈਡ ਤੇ, ਫੋਟੋਆਂ ਖਿਚਾਉਣ ਵਾਸਤੇ ਨਹੀਂ ਆਉਣਾ ਉੱਥੇ ਕਿਸੇ ਨੇ। ਜਿਹੜੇ ਲੋਕ ਇੱਥੇ ਆਏ ਨੇ ਨਾ ਪਿੰਡਾਂ 'ਚੋਂ ਉੱਠ ਕੇ ਆਪਣੀ ਪੂਰੀ ਇਮਾਨਦਾਰੀ ਨਾਲ ਇਸ ਗਰਮੀ ਦੇ ਵਿੱਚ, ਸਭ ਨੂੰ ਅਪੀਲ ਆ ਵੀ ਆਪਾਂ ਡਿਸਪਲਿਨ ਤਰੀਕੇ ਦੇ ਨਾਲ ਉਹਦਾ ਪੁਤਲਾ ਫੂਕਣਾ ਵਾ। ਔਰ ਨਾਲ ਮੈਂ ਜਿੱਥੇ ਸਾਰਿਆਂ ਦਾ ਰਿਣੀ ਆ, ਸਾਰੇ ਵੋਲੰਟੀਅਰ aam aadmi party ਦੇ ਸ਼ਹਿਰ ਦੇ, ਪਿੰਡਾਂ ਦੇ, ਹੋਰ ਇੱਕ ਗੱਲ ਦਾ ਬੁਰਾ ਨਾ ਮਨਾਇਓ, ਜੇ ਅੱਜ ਭੁਲੱਥ ਵਾਲੇ ਨਾ ਨਾ ਆਏ ਹੁੰਦੇ ਤੇ ਆਪਣਾ ਧਰਨਾ ਇਦਾਂ ਦਾ ਸ਼ੋਭਣਾ ਨਹੀਂ ਸੀ ਜਿੱਦਾਂ ਦਾ ਇਸ ਵੇਲੇ ਅੱਜ ਸ਼ੋਭ ਰਿਹਾ। ਔਰ ਮੈਂ ਇੱਕ ਮਿੰਟ ਅਗਲਾ ਇੱਕ ਮਿੰਟ ਗੱਲ ਸੁਣ ਕੇ ਜਾਇਓ। ਔਰ ਮੈਂ ਸੁਖਦੀਪ ਸਿੰਘ ਅਪਰਾ, ਜਿਹੜੇ ਸਾਡੇ ਹਲੇ ਫਿਲਹਾਲ ਜਿੰਨੀ ਦੇਰ ਤਾਈਂ ਸਾਡਾ ਢਾਂਚਾ ਭੰਗ ਆ, ਉਨੀ ਦੇਰ ਤਾਈਂ ਫਿਰ ਵੀ ਸੁਖਦੀਪ ਸਿੰਘ ਅਪਰਾ ਸਾਡੇ ਜ਼ੋਨ ਦੇ ਕੋਆਰਡੀਨੇਟਰ ਨੇ, ਨੌ ਸੀਟਾਂ ਦੇ ਕੋਆਰਡੀਨੇਟਰ। ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਆ ਕਿ ਇਸ ਤੋਂ ਬਾਅਦ ਤੁਸੀਂ ਮੈਨੂੰ ਇੱਕ ਰਿਪੋਰਟ ਦੇਣੀ ਹੈ ਇੱਕ ਘੰਟੇ ਦੇ ਵਿੱਚ ਕਿ ਜਿਹੜੇ ਕੈਂਡੀਡੇਟ aam aadmi party ਦੇ ਐਮਐਲਏ ਦੀ ਇਲੈਕਸ਼ਨ ਲੜੇ ਸੀਗੇ, ਉਹ ਇੱਥੇ ਕਿੰਨੇ ਆਏ ਨੇ ਤੇ ਕਿੰਨੇ ਕਿੰਨੇ ਬੰਦੇ ਲੈ ਕੇ ਆਏ ਨੇ, ਕਿਉਂਕਿ ਮੈਂ ਦੇਖੂੰਗਾ ਕਿ ਜਿਹੜੇ ਬੰਦੇ ਪਾਰਟੀ ਦੇ ਕੰਮ ਲਈ ਨਹੀਂ ਆਉਂਦੇ, ਉਹ ਅਹੁਦਿਆਂ ਅਹੁਦੇਦਾਰੀਆਂ ਮੁੜ ਕੇ ਪੰਜਾਬ ਦੇ ਵਿੱਚ ਕਿੱਦਾਂ ਮੰਗਣਗੇ, ਉਹ ਮੈਂ ਦੇਖੂੰਗਾ। ਔਰ ਮੈਂ ਔਰ ਮੈਂ ਔਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਦਾਂ ਸ਼ਰਾਰਤ ਨਾ ਕਰੋ। ਤੁਹਾਨੂੰ ਲੋਕਾਂ ਨੂੰ ਐਮਐਲਏ ਬਣਾ ਕੇ ਐਮਐਲਏ ਬਣਾਉਣ ਦਾ ਉਪਰਾਲਾ ਕੀਤਾ ਪਾਰਟੀ ਨੇ, ਤੁਹਾਨੂੰ ਟਿਕਟਾਂ ਦਿੱਤੀਆਂ ਨੇ ਤੇ ਅੱਜ ਪਾਰਟੀ ਨੇ ਧਰਨਾ ਕਿਹਾ। ਕਈ ਤਾਂ ਵਿੱਚੋਂ ਆਏ ਨੇਗੇ, ਕਈ ਇਕੱਲੇ ਇਕੱਲੇ ਆ ਗਏ ਹੋਣਗੇ, ਕਈ ਦੋ ਦੋ ਬੰਦੇ ਲੈ ਕੇ ਆਏ। ਇਹ ਚੱਲਦਾ ਨਹੀਂ ਹੈ ਪਾਰਟੀਆਂ ਦੇ ਵਿੱਚ, ਗਲਤ ਗੱਲ ਹੈ। ਜੇ ਪਾਰਟੀ ਚਲਾਉਣੀ ਹੈ ਬੰਦਿਆਂ ਵਾਂਗੂ ਤੇ ਸਾਰੇ ਤਗੜੇ ਹੋ ਕੇ ਬੰਦੇ ਲੈ ਕੇ ਆਇਆ ਕਰੋ, ਜਿੱਦਾਂ ਸਾਡੇ ਕੋਲ ਭੁਲੱਥ ਦੇ ਬੰਦੇ ਸਾਰੇ ਖੜੇ, ਦੇਖ ਲਓ ਚੰਗੀ ਤਰ੍ਹਾਂ ਨਾਲ। ਇਸ ਇਕੱਠ ਵਿੱਚ ਇਸ ਇਕੱਠ ਵਿੱਚ ਬੁਰਾ ਨਾ ਮਨਾਇਓ, don't mind it please. ਸੱਠ ਸੱਤਰ ਪਰਸੈਂਟ ਸ਼ਮੂਲੀਅਤ ਇਕੱਲੇ ਭੁਲੱਥ ਦੇ ਲੋਕਾਂ ਦੀ ਹੈ।
ਬਿਲਕੁਲ ਸਹੀ ਗੱਲ ਹੈ।
ਏਦਾਂ ਨਹੀਂ ਚੰਗਾ ਲੱਗਦਾ। ਜੇ ਆਪਾਂ ਲੜਨਾ ਲੜਾਈ, ਇਹਦੇ ਨਾਲੋਂ ਚੰਗਾ ਲੜਾਈ ਨਾ ਲੜੋ, ਘਰਾਂ 'ਚ ਬੈਠੋ। ਫਿਰ ਜੇ ਲੜਾਈ ਲੜਨੀ ਆ ਤਾਂ ਬੰਦਿਆਂ ਵਾਂਗੂ ਲੜੋ। ਫਿਰ ਡਰ ਕੇ ਤੇ ਕਾਇਰਤਾ ਤੇ ਕਮਜ਼ੋਰੀ ਦਾ ਹੱਕ ਦਿਖਾ ਕੇ ਲੜਾਈ ਨਹੀਂ ਲੜੀ ਜਾਂਦੀ। ਇਸ ਲਈ ਸੁਖਦੀਪ ਜੀ, ਮੈਂ ਤੁਹਾਨੂੰ ਬੇਨਤੀ ਕਰਨੀ ਆ ਕਿ ਅੱਜ ਇੱਕ ਮੈਨੂੰ ਰਿਪੋਰਟ ਬਣਾ ਕੇ ਦਿਓ ਕਿ ਕੌਣ ਕੌਣ, ਕਿਹੜਾ ਕਿਹੜਾ, ਕਿੰਨੇ ਕਿੰਨੇ ਬੰਦੇ ਲੈ ਕੇ ਆਇਆ, ਤਾਂ ਕਿ ਮੈਂ ਆਪਣੀ ਪਾਰਟੀ ਦੇ ਆਉਣ ਵਾਲੀ ਇਮੀਡੀਏਟ ਮੀਟਿੰਗ ਦੇ ਵਿੱਚ ਇਹ ਰੱਖ ਸਕਾਂ।
ਦੇਣੀ ਨਹੀਂ ਇਹਨੇ, ਇਹਨੇ ਸਹੀ ਰਿਪੋਰਟ ਥੋੜੀ ਦੇਣੀ ਹੈ।
ਕਿਉਂਕਿ ਇਹ ਨਹੀਂਗਾ ਕਿ ਇੱਕ ਆਦਮੀ ਕੰਮ ਕਰਦਾ ਵਾ ਤੇ ਦੂਜਾ ਉਦਾਂ ਹੀ ਫੋਟੋ ਖਿਚਾਉਣ ਆਉਂਦਾ।
ਇਹਨੇ ਨਹੀਂ ਦੇਣੀ। ਮੈਂ ਸ਼ਰਤ ਲਾ ਲੈਣਾ, ਦੇਣੀ ਨਹੀਂ।
ਇਹ ਪਾਰਟੀ ਆਮ ਆਦਮੀ ਦੀ ਆ, ਇਹ ਕੋਈ ਕਾਂਗਰਸ ਤੇ ਅਕਾਲੀ ਦਲ ਨਹੀਂਗਾ।
ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸੁਖਪਾਲ ਸਿੰਘ ਖਹਿਰਾ ਜਿੰਦਾਬਾਦ।
ਇਸ ਲਈ ਮੈਂ ਫਿਰ ਇੱਕ ਵਾਰ, ਜਿਹੜੇ ਤੁਸੀਂ ਆਮ ਜਨਤਾ, ਆਮ ਵੋਲੰਟੀਅਰ ਇੱਥੇ ਇਸ ਧਰਨੇ ਵਿੱਚ ਆਏ ਹੋ, ਮੈਂ ਤੁਹਾਡਾ ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਆਪਾਂ ਹੁਣ ਇਸ ਮਾਫੀਆ ਮੰਤਰੀ ਨੂੰ ਅੱਗ ਲਾਉਣੀ ਆ, ਕਿਉਂਕਿ ਰਾਵਣ ਫੂਕਣੇ ਪੈਂਦੇ ਨੇ, ਵਰਨਾ ਮੁੱਕਦੇ ਨਹੀਂਗੇ। ਅਸੀਂ ਇਸ ਨੂੰ ਲਾਉਣੀ ਅੱਗ, ਆਪਣਾ ਵੀ ਬਚਾਅ ਕਰਨਾ, ਕਿਸੇ ਦੇ ਅੱਗ ਦੇ ਮੂਹਰੇ ਅਨਨੈਸੈਸਰੀ ਨਹੀਂ ਆਉਣਾ ਔਰ ਪੀਸਫੁਲੀ ਸਾਰੀ ਗੱਲ ਕਰਕੇ, ਨਾਰੇ ਲਾ ਕੇ ਆਪਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਅੰਜਾਮ ਦੇ ਕੇ ਖਤਮ ਕਰਕੇ ਜਾਣਾ। ਪੰਜਾਬ ਸਰਕਾਰ ਮੁਰਦਾਬਾਦ। ਉਹ ਜਿਹੜੇ ਮਗਰਲੇ ਨੇ, ਮਗਰਲੇ ਸੁਣੋ, ਬੋਲੋ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਰਾਣਾ ਗੁਰਜੀਤ ਸਿੰਘ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਰੇਤ ਮਾਫੀਆ ਮੁਰਦਾਬਾਦ, ਰੇਤ ਮਾਫੀਆ ਮੁਰਦਾਬਾਦ, ਸੈਂਡ ਮਾਫੀਆ ਮੁਰਦਾਬਾਦ, ਰਾਣਾ ਜੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸੁਖਪਾਲ ਸਿੰਘ।